ਆ ਨੀ ਹਵਾ ਏ ਮੇਰਾ, ਲੈ ਜਾ ਤੂੰ ਸੁਨੇਹਾ ਇੱਕ, ਪੁੱਛਦੇ ਨੇ ਸਾਰੇ ਸਾਡਾ ਕੀ ਹਾਲ ਚਾਲ ਐ। ਛਿੜੀ ਤਾਂ ਨੀ ਜੰਗ, ਮੈਨੂੰ ਪੁੱਛਦੇ ਨੇ ਯਾਰ ਬੇਲੀ, ਸਾਰਿਆਂ ਦੇ ਮੂੰਹ ਤੇ ਬਸ ਇੱਕੋ ਹੀ ਸਵਾਲ ਐ। ਦੇ ਦੇ ਤੂੰ ਦਿਲਾਸੇ ਜਾ ਕੇ ਬੁੱਢੜੀ ਜਿਹੀ ਮਾਂ ਮੇਰੀ, ਦਿਨ ਰਾਤ ਸੋਚਾਂ 'ਚ ਗੁਜ਼ਾਰਦੀ। ਸ਼ੇਰ ਪੁੱਤ ਖੜ੍ਹਾ ਤੇਰਾ ਬਾਰਡਰਾਂ ਦੀ ਰਾਖੀ ਮਾਏ, ਚੜ੍ਹਦੀ ਕਲਾ ਏ ਸਰਦਾਰ ਦੀ। ਤੇਰੇ ਜਿਹੀਆਂ ਲੱਖਾਂ ਮਾਵਾਂ ਮੰਗਦੀਆਂ ਖੈਰ ਸਾਡੀ, ਮੌਤ ਸਾਡਾ ਕੱਖ ਨੀ ਵਿਗਾੜਦੀ। ਸ਼ੇਰ ਪੁੱਤ ਖੜ੍ਹਾ ਤੇਰਾ ਬਾਰਡਰਾਂ ਦੀ ਰਾਖੀ ਮਾਏ, ਚੜ੍ਹਦੀ ਕਲਾ ਏ ਸਰਦਾਰ ਦੀ। ਹੋ ਗਏ ਨੇ ਸ਼ਹੀਦ ਮੇਰੇ 20 ਸਾਥੀ ਅੰਮੀਏ ਨੀ, ਅਣਖਾਂ ਦੇ ਨਾਲ ਪੂਰੀ ਪਾਈ ਐ। ਬੈਰੀਆਂ ਦੀ ਹਿੱਕ ਉੱਤੇ ਗੋਡੇ ਰੱਖ ਰੱਖ ਜਿਨ੍ਹਾਂ ਯੋਧਿਆਂ ਨੇ ਮੌਤ ਵਿਆਹੀ ਐ। ਬੈਰੀਆਂ ਦੀ ਹਿੱਕ ਉੱਤੇ ਗੋਡੇ ਰੱਖ ਰੱਖ ਉਹਨਾਂ ਯੋਧਿਆਂ ਨੇ ਮੌਤ ਵਿਆਹੀ ਐ। ਜਿੰਦ ਲੇਖੇ ਲਾ ਗਏ ਨੇ, ਕਰਕੇ ਦਿਖਾ ਗਏ ਨੇ, ਜੱਸ ਗੁਣੀ ਕੇ ਉਹ ਆਰ ਪਾਰ ਦੀ। ਸ਼ੇਰ ਪੁੱਤ ਖੜ੍ਹਾ ਤੇਰਾ ਬਾਰਡਰਾਂ ਦੀ ਰਾਖੀ ਮਾਏ, ਚੜ੍ਹਦੀ ਕਲਾ ਏ ਸਰਦਾਰ ਦੀ। ਤੇਰੇ ਜਿਹੀਆਂ ਲੱਖਾਂ ਮਾਵਾਂ ਮੰਗਦੀਆਂ ਖੈਰ ਸਾਡੀ, ਮੌਤ ਸਾਡਾ ਕੱਖ ਨੀ ਵਿਗਾੜਦੀ। ਸ਼ੇਰ ਪੁੱਤ ਖੜ੍ਹਾ ਤੇਰਾ ਬਾਰਡਰਾਂ ਦੀ ਰਾਖੀ ਮਾਏ, ਚੜ੍ਹਦੀ ਕਲਾ ਏ ਸਰਦਾਰ ਦੀ। ਤੇਰੇ ਜਿਹੀਆਂ ਲੱਖਾਂ ਮਾਵਾਂ ਮੰਗਦੀਆਂ ਖੈਰ ਸਾਡੀ, ਮੌਤ ਸਾਡਾ ਕੱਖ ਨੀ ਵਿਗਾੜਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਪਤਾ ਹੈ ਸਾਡੇ ਵੀਰ ਵੀ ਸ਼ਹੀਦੀ ਜਾਮ ਪੀ ਗਏ ਨੇ। ਸੋ ਉਹਨਾਂ ਯੋਧਿਆਂ ਨੂੰ ਪੂਰਾ ਦੇਸ਼ ਔਰ ਪੂਰੇ ਅਸੀਂ ਉਹਨਾਂ ਦੇ ਵੀਰ ਲੱਖ ਲੱਖ ਪ੍ਰਣਾਮ ਕਰਦੇ ਹਾਂ ਔਰ ਉਹਨਾਂ ਦੀ ਸ਼ਹੀਦੀ ਨੂੰ ਸਲੂਟ ਹੈ ਸਾਡੇ ਵੱਲੋਂ ਉਹਨਾਂ ਦੀ ਸ਼ਹੀਦੀ ਨੂੰ। ਸੋ ਤੁਸੀਂ ਸਾਰੇ ਵੀਰਾਂ ਨੇ, ਜੋ ਹੋਰ ਵੀ ਲੱਖਾਂ ਵੀਰ ਬਾਰਡਰ ਦੇ ਉੱਤੇ ਖੜ੍ਹੇ ਆ, ਉਹਨਾਂ ਦੀ ਦਲੇਰੀ ਬਣਨਾ ਹੈ। ਕਹਿੰਦੇ ਸੂਰਮਿਆਂ ਦੀ ਸ਼ਹੀਦੀ ਉੱਤੇ ਬਾਹਲੇ ਅੱਥਰੂ ਨਹੀਂ ਵਹਾਏ ਜਾਂਦੇ, ਉਹਨਾਂ ਦੀ ਸ਼ਹੀਦੀ ਤੇ ਫਖਰ ਕੀਤਾ ਜਾਂਦਾ ਹੈ। ਅਸੀਂ ਸਾਰੇ ਆਪਣੀ ਜਗ੍ਹਾ ਤੇ ਠੀਕ ਠਾਕ ਹਾਂ। ਤੁਸੀਂ ਸਾਨੂੰ ਹੌਸਲਾ ਦਿਓ, ਸਾਡਾ ਹੌਸਲਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।